ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਅੱਖੀਂ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਅਤੇ ਫੌਜ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ। ਇਸ ਅੰਗਰੇਜ਼ ਲੇਖਕ ਦਾ ਨਾਮ ਵਿਲੀਅਮ ਜੀ ਆਸਬੋਰਨ ਹੈ ਅਤੇ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਅੰਗਰੇਜ਼ ਲੇਖਕ ਜੋ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਉਸਨੇ ਆਪਣੀ ਅੱਖੀਂ ਵੇਖਿਆ, ਜੋ ਮਹਾਰਾਜਾ ਰਣਜੀਤ ਸਿੰਘ ਦੇ ਕੰਮ ਕਰਨ ਦਾ ਢੰਗ, ਰਾਜ ਭਾਗ ਚਲਾਉਣ ਦਾ ਢੰਗ, ਆਪਣੇ ਫੌਜਾਂ ਪ੍ਰਤੀ, ਆਪਣੇ ਲੋਕਾਂ ਪ੍ਰਤੀ, ਆਪਣੇ ਦੇਸ਼ ਪ੍ਰਤੀ ਜੋ ਉਹਨਾਂ ਦੀ ਸੋਚ ਸੀ, ਉਹ ਸਭ ਕੁਝ ਉਸਨੇ ਇੱਕ ਡਾਇਰੀ ਵਿੱਚ ਕਲਮਬੰਦ ਕੀਤਾ ਤੇ ਉਸ ਤੋਂ ਬਾਅਦ ਇਹ ਕਿਤਾਬ ਲਿਖੀ। ਇਹ ਅੰਗਰੇਜ਼ ਲੇਖਕ ਅੰਗਰੇਜ਼ਾਂ ਵੱਲੋਂ ਸੰਧੀ ਕਰਨ ਲਈ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਗਿਆ ਸੀ, ਇੱਕ ਦੂਤ ਬਣ ਕੇ ਗਿਆ ਸੀ ਔਰ ਇਸ ਨੇ ਜੋ ਉੱਥੇ ਵੇਖਿਆ ਉਹ ਕਲਮਬੰਦ ਕੀਤਾ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਸਾਡਾ ਵਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡੇ ਵਡੇਰਿਆਂ ਨੇ ਸਾਡੇ ਲਈ ਕੀ ਕੀ ਕੁਰਬਾਨੀਆਂ ਕੀਤੀਆਂ ਔਰ ਕਿੱਦਾਂ ਸਾਡੇ ਰਾਜ ਭਾਗ ਚਲਾਏ। ਲੜੀਵਾਰ ਇਤਿਹਾਸ ਨਾਲ ਜੁੜਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਔਰ ਪਹਿਲੇ ਅਧਿਆਇ ਸੁਣ ਸਕਦੇ ਹੋ। ਪਿਛਲੇ ਅਧਿਆਇ ਵਿੱਚ ਤੁਸੀਂ ਸੁਣਿਆ ਕਿ ਅੰਗਰੇਜ਼ਾਂ ਦਾ ਵਫਦ ਪੰਜਾਬ ਤੇ ਪਹਿਲੀ ਵਾਰ ਆਉਂਦਾ ਹੈ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਲਈ ਔਰ ਇਹ ਲੇਖਕ ਜੋ ਅੰਗਰੇਜ਼ ਹੈ, ਇਹ ਵੀ ਉਸ ਵਫਦ ਵਿੱਚ ਹੁੰਦਾ ਹੈ ਔਰ 19 ਮਈ 1838 ਤੋਂ ਲੈ ਕੇ 27 ਮਈ 1838 ਤੱਕ ਤੁਹਾਨੂੰ ਇਹ ਦਿਨਾਂ ਦੇ ਵੇਰਵੇ ਦੱਸੇ ਹਨ। 19 ਮਈ 1838 ਤੋਂ ਲੈ ਕੇ 27 ਮਈ ਦੇ ਜਿਹੜੇ ਦਿਨ ਨੇ, ਇਹਨਾਂ ਬਾਰੇ ਤੁਹਾਨੂੰ ਦੱਸਿਆ ਪਿਛਲੇ ਅਧਿਆਇ 'ਚ। ਹੁਣ ਅੱਗੇ ਸ਼ੁਰੂ ਕਰਦੇ ਹਾਂ 28 ਮਈ। ਸਵੇਰੇ ਸਵੇਰੇ ਅਸੀਂ ਅਦੀਨਾ ਨਗਰ ਪਹੁੰਚ ਗਏ, ਜਿੱਥੇ ਅੱਜ ਕੱਲ੍ਹ ਮਹਾਰਾਜਾ ਰਣਜੀਤ ਸਿੰਘ ਠਹਿਰਿਆ ਹੋਇਆ ਸੀ। ਇੱਥੇ ਇੱਕ ਖੂਬਸੂਰਤ ਬਾਗ ਸੀ, ਜਿਹਦੇ ਵਿਚਾਲ ਦੀ ਨਹਿਰ ਵਗਦੀ ਸੀ। ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਇਮਾਰਤਾਂ ਦੇ ਦਰਮਿਆਨ ਇੱਕ ਸ਼ਾਹੀ ਮਹਿਲ ਸੀ। ਇਸ ਵਿੱਚ ਹੀ ਇੱਕ ਹਿੱਸਾ ਹਰਮ ਵਜੋਂ ਵਰਤਿਆ ਜਾਂਦਾ ਸੀ। ਇਸ ਮਹਿਲ ਵਿੱਚ ਮਹਾਰਾਜਾ ਗਰਮੀਆਂ ਦੇ ਮੌਸਮ ਵਿੱਚ ਆ ਕੇ ਠਹਿਰਿਆ ਕਰਦਾ ਸੀ। ਮਹਿਲ ਦੇ ਸਾਹਮਣੇ ਗਰਾਊਂਡ ਵਿੱਚ ਫੌਜੀ ਪਰੇਡ ਹੁੰਦੀ ਸੀ ਅਤੇ ਫੌਜੀ ਖੇਡਾਂ ਹੁੰਦੀਆਂ ਸਨ। ਇੱਥੇ ਪੱਕੀ ਛਾਉਣੀ ਸੀ ਅਤੇ ਕਾਫੀ ਸਾਰੀ ਫੌਜ ਅਤੇ ਤੋਪਖਾਨਾ ਹਰ ਵੇਲੇ ਮਹਾਰਾਜੇ ਦੇ ਨਾਲ ਨਾਲ ਚੱਲਦਾ ਸੀ। ਬਾਗ ਅੰਦਰ ਦਾਖਲ ਹੋਣ ਲਈ ਸ਼ਾਨਦਾਰ ਗੇਟ ਬਣਿਆ ਹੋਇਆ ਸੀ। ਬਾਗ ਤੋਂ ਕੁਝ ਦੂਰੀ ਤੇ ਪਰੇਡ ਗਰਾਊਂਡ ਦਾ ਗੇਟ ਸੀ। ਇਹਨਾਂ ਦੋਵਾਂ ਗੇਟਾਂ ਦੀ ਵਿਚਕਾਰਲੀ ਥਾਂ ਤੇ ਇੱਕ ਲਾਲ ਰੰਗ ਦਾ ਸੁਨਹਿਰੀ ਝਾਲਰਾਂ ਵਾਲਾ ਟੈਂਟ ਹਮੇਸ਼ਾ ਲੱਗਾ ਰਹਿੰਦਾ ਸੀ। ਇਹ ਸ਼ਾਨਦਾਰ ਟੈਂਟ ਉੱਪਰੋਂ ਖੁੱਲ੍ਹਾ ਸੀ, ਯਾਨੀ ਕਿ ਇਸ ਦੀ ਛੱਤ ਨਹੀਂ ਸੀ। ਸ਼ਾਮ ਢਲਣ ਤੋਂ ਬਾਅਦ ਮਹਾਰਾਜਾ ਇੱਥੇ ਆ ਕੇ ਆਰਾਮ ਕਰਦਾ ਸੀ, ਖੁੱਲ੍ਹੇ ਅਸਮਾਨ ਦੇ ਨਜ਼ਾਰੇ ਲੈਂਦਾ ਸੀ ਅਤੇ ਕਈ ਵਾਰ ਇੱਥੇ ਹੀ ਸੌਂ ਜਾਂਦਾ ਸੀ। ਇਸ ਟੈਂਟ ਦੁਆਲੇ ਉਸਦੇ ਬੇਹੱਦ ਭਰੋਸੇਯੋਗ ਫੌਜੀ ਅਫਸਰ ਤਾਇਨਾਤ ਰਹਿੰਦੇ ਸਨ।
ਟੈਂਟ ਵਿਚਲੇ ਸਿਰਹਾਣੇ ਹੇਠ ਮਹਾਰਾਜੇ ਦੀ ਤਲਵਾਰ ਅਤੇ ਢਾਲ ਹਮੇਸ਼ਾ ਮੌਜੂਦ ਹੁੰਦੀ ਸੀ ਅਤੇ ਟੈਂਟ ਦੇ ਗੇਟ ਤੇ ਇੱਕ ਤਿਆਰ-ਬਰ-ਤਿਆਰ ਘੋੜਾ ਹਮੇਸ਼ਾ ਮੌਜੂਦ ਹੁੰਦਾ ਸੀ। ਹਰ ਸਵੇਰ ਉਹ ਘੋੜੇ ਜਾਂ ਹਾਥੀ ਉੱਪਰ ਸਵਾਰ ਹੋ ਕੇ ਫੌਜ ਦੀ ਪਰੇਡ ਵੇਖਦਾ ਸੀ, ਤੋਪਖਾਨੇ ਦਾ ਮੁਆਇਨਾ ਕਰਦਾ ਸੀ ਅਤੇ ਫੌਜ ਨੂੰ ਜ਼ਰੂਰੀ ਹਦਾਇਤਾਂ ਦਿੰਦਾ ਸੀ। ਸਾਡੇ ਕੈਂਪ ਤੋਂ 5 ਮੀਲ ਉਰੇ ਹੀ ਸਾਨੂੰ ਰਾਜਾ ਸ਼ੇਰ ਸਿੰਘ ਅਤੇ ਸੁਚੇਤ ਸਿੰਘ ਮਿਲ ਗਏ। ਉਹਨਾਂ ਨੂੰ ਮਹਾਰਾਜੇ ਨੇ ਸਾਡੇ ਸਵਾਗਤ ਲਈ ਅਤੇ ਸਾਡੇ ਟੈਂਟਾਂ ਤੱਕ ਸਾਡੀ ਅਗਵਾਈ ਕਰਨ ਲਈ ਭੇਜਿਆ ਸੀ। ਉਹ ਹਾਥੀਆਂ ਦੇ ਸੁਨਹਿਰੀ ਹੌਦਿਆਂ ਵਿੱਚ ਸਵਾਰ ਸਨ ਅਤੇ ਉਹਨਾਂ ਨਾਲ 500 ਘੋੜਸਵਾਰਾਂ ਦਾ ਦਸਤਾ ਸੀ। ਘੋੜਸਵਾਰਾਂ ਨੂੰ ਸਿੱਖ ਰਾਜ ਵਿੱਚ ਘੋੜ ਚੜ੍ਹੇ ਆਖਿਆ ਜਾਂਦਾ ਸੀ। ਇਹਨਾਂ ਸਾਰੇ ਘੋੜ ਚੜ੍ਹਿਆਂ ਨੇ ਸ਼ਾਨਦਾਰ ਵਰਦੀਆਂ ਪਹਿਨੀਆਂ ਹੋਈਆਂ ਸੀ। ਉਹਨਾਂ ਦੀਆਂ ਜਾਕਟਾਂ ਬੜੇ ਕੀਮਤੀ ਰੇਸ਼ਮ ਦੀਆਂ ਬਣੀਆਂ ਹੋਈਆਂ ਸਨ। ਰਾਜਾ ਸੁਚੇਤ ਸਿੰਘ ਮਹਾਰਾਜੇ ਦੇ ਵਜ਼ੀਰ ਧਿਆਨ ਸਿੰਘ ਦਾ ਭਰਾ ਸੀ। ਉਹ ਸ਼ਾਨਦਾਰ ਦਿੱਖ ਵਾਲਾ ਅਤੇ ਰਣਜੀਤ ਸਿੰਘ ਦੇ ਸਾਰੇ ਸਰਦਾਰਾਂ ਨਾਲੋਂ ਸੋਹਣਾ ਜਵਾਨ ਸੀ। ਉਸ ਦੀ ਉਮਰ ਤਕਰੀਬਨ 28 ਕੁ ਸਾਲ ਸੀ। ਉਸ ਨੇ ਹੀਰੇ ਮੋਤੀਆਂ ਨਾਲ ਜੜਿਆ ਹੋਇਆ ਲਿਬਾਸ ਪਹਿਨਿਆ ਹੋਇਆ ਸੀ। ਪਗੜੀ, ਮੱਥਾ, ਮੋਢੇ, ਬਾਹਵਾਂ ਹਰ ਥਾਂ ਹੀਰੇ ਸਜਾਏ ਹੋਏ ਸਨ। ਸ਼ੇਰ ਸਿੰਘ ਦੀ ਸ਼ਾਨ ਵੀ ਕੋਈ ਘੱਟ ਨਹੀਂ ਸੀ। ਉਸ ਨੇ ਵੀ ਸੁਚੇਤ ਸਿੰਘ ਵਾਂਗ ਕੀਮਤੀ ਲਿਬਾਸ ਪਹਿਨਿਆ ਹੋਇਆ ਸੀ। ਉਸ ਦਾ ਸਰੀਰ ਵੀ ਹੀਰਿਆਂ ਨਾਲ ਭਰਿਆ ਹੋਇਆ ਸੀ। ਉਹ ਉੱਚਾ ਲੰਮਾ, ਸੁਡੌਲ ਸਰੀਰ ਦਾ ਅਤੇ ਰੋਹਬਦਾਰ ਮਰਦਾਵੀ ਦਿੱਖ ਵਾਲਾ ਜਵਾਨ ਸੀ। ਸ਼ੇਰ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਮੰਨਿਆ ਜਾਂਦਾ ਸੀ, ਪਰ ਮਹਾਰਾਜਾ ਰਣਜੀਤ ਸਿੰਘ ਉਸ ਨੂੰ ਆਪਣਾ ਪੁੱਤਰ ਮੰਨਣ ਤੋਂ ਹਮੇਸ਼ਾ ਇਨਕਾਰ ਕਰਦਾ ਰਿਹਾ ਸੀ। ਸ਼ੇਰ ਸਿੰਘ ਅਤੇ ਤਾਰਾ ਸਿੰਘ ਜੁੜਵਾ ਭਰਾ ਸਨ, ਜਿਨ੍ਹਾਂ ਨੂੰ ਰਣਜੀਤ ਸਿੰਘ ਦੀ ਵੱਡੀ ਰਾਣੀ ਮਹਿਤਾਬ ਕੌਰ ਨੇ ਜਨਮ ਦਿੱਤਾ ਸੀ, ਪਰ ਰਣਜੀਤ ਸਿੰਘ ਨੇ ਇਹਨਾਂ ਨੂੰ ਆਪਣੇ ਪੁੱਤਰਾਂ ਵਜੋਂ ਸਵੀਕਾਰ ਨਹੀਂ ਕੀਤਾ ਸੀ। ਸ਼ੇਰ ਸਿੰਘ ਦੀ ਇੱਕ ਦਰਬਾਰੀ ਅਤੇ ਜਗੀਰਦਾਰ ਵਜੋਂ ਕੁਝ ਪੁੱਛ ਦੱਸ ਸੀ, ਪਰ ਤਾਰਾ ਸਿੰਘ ਨੂੰ ਤਾਂ ਅਸਲੋਂ ਹੀ ਅਣਗੌਲਿਆ ਕਰ ਦਿੱਤਾ ਗਿਆ ਸੀ। ਮਹਾਰਾਜਾ ਆਪਣੇ ਪੁੱਤਰ ਖੜਕ ਸਿੰਘ ਵੱਲ ਵਧੇਰੇ ਝੁਕਾਅ ਰੱਖਦਾ ਸੀ। ਉਸਨੇ ਖੜਕ ਸਿੰਘ ਨੂੰ ਆਪਣੀ ਗੱਦੀ ਦਾ ਵਾਰਸ ਐਲਾਨ ਦਿੱਤਾ ਸੀ। ਇਸ ਤੋਂ ਇਲਾਵਾ ਮਹਾਰਾਜਾ ਆਪਣੇ ਵਜ਼ੀਰ ਧਿਆਨ ਸਿੰਘ ਦੇ ਪੁੱਤਰ ਹੀਰਾ ਸਿੰਘ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਉਸ ਨੂੰ ਆਪਣੇ ਨੇੜੇ ਰੱਖਦਾ ਸੀ। ਖੜਕ ਸਿੰਘ ਅਤੇ ਹੀਰਾ ਸਿੰਘ ਦੋਵੇਂ ਦਾ ਮਹਾਰਾਜੇ ਦਰਬਾਰ ਵਿੱਚ ਵਿਸ਼ੇਸ਼ ਸਥਾਨ ਸੀ। ਸ਼ੇਰ ਸਿੰਘ ਸ਼ਿਸ਼ਟਾਚਾਰ ਪੱਖੋਂ ਬਹੁਤ ਸਿਆਣਾ ਇਨਸਾਨ ਸੀ। ਉਸ ਨੂੰ ਗੱਲਬਾਤ ਕਰਨ ਦਾ ਸੋਹਣਾ ਸਲੀਕਾ ਆਉਂਦਾ ਸੀ। ਬਾਕੀ ਸਿੱਖ ਸਰਦਾਰਾਂ ਨਾਲੋਂ ਉਸ ਵਿੱਚ ਅੰਗਰੇਜ਼ਾਂ ਪ੍ਰਤੀ ਆਪਣਾ ਦੋਸਤਾਨਾ ਦਰਸਾਉਣ ਦੀ ਲਾਲਸਾ ਕੁਝ ਵਧੇਰੇ ਨਜ਼ਰ ਆਈ। ਸ਼ੇਰ ਸਿੰਘ, ਸੁਚੇਤ ਸਿੰਘ ਅਤੇ ਉਹਨਾਂ ਦੇ ਨਾਲ ਆਏ ਸਿੱਖ ਸਰਦਾਰਾਂ ਦੀ ਅਗਵਾਈ ਹੇਠ ਅਸੀਂ ਉਸ ਸਥਾਨ ਤੱਕ ਪੁੱਜੇ ਜਿੱਥੇ ਸਾਡੇ ਰਹਿਣ ਲਈ ਟੈਂਟ ਲਗਾਏ ਗਏ ਸਨ। ਇਹ ਟੈਂਟ ਅੰਬਾਂ ਦੇ ਰੁੱਖਾਂ ਦੇ ਝੁੰਡ ਹੇਠ ਲਗਾਏ ਗਏ ਸਨ।
ਟੈਂਟਾਂ ਤੋਂ ਇਲਾਵਾ ਉੱਥੇ ਛੋਟੇ-ਛੋਟੇ ਮਕਾਨ ਵੀ ਸਨ, ਜਿਨ੍ਹਾਂ ਨੂੰ ਅਸੀਂ ਵਰਤ ਸਕਦੇ ਸਾਂ। ਜਿਸ ਜਗ੍ਹਾ ਸਾਡੇ ਰਹਿਣ ਦਾ ਇਹ ਪ੍ਰਬੰਧ ਕੀਤਾ ਗਿਆ ਸੀ, ਉਹ ਜਗ੍ਹਾ ਬਾਗ ਤੋਂ ਕੁਝ ਸੈਂਕੜੇ ਗਜ਼ ਦੀ ਦੂਰੀ ਤੇ ਸੀ, ਜਿੱਥੇ ਮਹਾਰਾਜਾ ਆਪ ਠਹਿਰਿਆ ਹੋਇਆ ਸੀ। ਸਾਡੇ ਕੈਂਪ ਵਿੱਚ ਦਾਖਲ ਹੁੰਦਿਆਂ ਹੀ ਸਾਡੀ ਆਮਦ ਦੀ ਸੂਚਨਾ ਦੇਣ ਲਈ ਸਾਡੇ ਨਾਲ ਆਏ ਗਾਰਡਾਂ ਨੇ ਹਵਾ ਵਿੱਚ ਤੋਪਾਂ ਦੇ ਗੋਲੇ ਦਾਗੇ, ਜਿਸ ਦੇ ਜਵਾਬ ਵਿੱਚ ਸਿੱਖ ਤੋਪਖਾਨੇ ਨੇ ਵੀ ਤੋਪਾਂ ਦੇ ਹਵਾਈ ਫਾਇਰ ਕਰਕੇ ਸਾਨੂੰ ਰਸਮੀ ਤੌਰ ਤੇ ਸਲਾਮੀ ਦਿੱਤੀ। ਸਾਡੀ ਅਗਵਾਈ ਕਰਨ ਵਾਲੇ ਸਰਦਾਰਾਂ ਨੇ ਮਹਾਰਾਜੇ ਦੀ ਤਰਫੋਂ ਸਾਨੂੰ 1200 ਰੁਪਏ ਨਜ਼ਰਾਨਾ ਦੇ ਕੇ ਸਾਡਾ ਸਵਾਗਤ ਕੀਤਾ। ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਲਾਹੌਰ ਦਰਬਾਰ ਦੀ ਸ਼ਾਨੋ ਸ਼ੌਕਤ ਅਤੇ ਅਦਬ ਅਦਾ ਵੇਖ ਕੇ ਹੈਰਾਨ ਰਹਿ ਗਏ। ਅਸੀਂ ਨਹਿਰ ਵਿੱਚ ਇਸ਼ਨਾਨ ਕੀਤਾ ਅਤੇ ਸਾਨੂੰ ਮਿਲੇ ਛੋਟੇ ਮਕਾਨਾਂ ਵਿੱਚ ਜਾ ਕੇ ਨਾਸ਼ਤਾ ਕੀਤਾ। ਇਹ ਮਕਾਨ ਸਾਡੇ ਟੈਂਟਾਂ ਨਾਲੋਂ ਠੰਡੇ ਸਨ। ਹਰ ਮਕਾਨ ਵਿੱਚ ਵਧੀਆ ਬੈੱਡ ਲੱਗਾ ਹੋਇਆ ਸੀ, ਜਿਸ ਤੇ ਰੇਸ਼ਮੀ ਵਿਛਾਈ ਕੀਤੀ ਹੋਈ ਸੀ। ਵਿਛਾਉਣ ਵਾਲੀ ਚਾਦਰ ਤੋਂ ਲੈ ਕੇ ਉੱਪਰ ਲੈਣ ਵਾਲੀ ਚਾਦਰ ਤੱਕ ਸਾਰਾ ਕੁਝ ਕੀਮਤੀ ਰੇਸ਼ਮ ਦਾ ਸੀ, ਜਿਸ ਉੱਪਰ ਸੁੰਦਰ ਕਢਾਈ ਕੀਤੀ ਹੋਈ ਸੀ। ਇਹ ਦਰਸਾਉਣ ਲਈ ਕਿ ਮਹਾਰਾਜਾ ਸਾਡੀ ਸੁਵਿਧਾ ਦਾ ਕਿੰਨਾ ਖਿਆਲ ਰੱਖਦਾ ਹੈ, ਸਾਨੂੰ ਸਾਰਿਆਂ ਨੂੰ ਧੁੱਪ ਤੋਂ ਬਚਣ ਲਈ ਵੱਡੇ-ਵੱਡੇ ਰੇਸ਼ਮੀ ਛੱਤਰ ਦਿੱਤੇ ਗਏ। ਸ਼ਾਮ ਵੇਲੇ ਮਹਾਰਾਜੇ ਦਾ ਇੱਕ ਖਾਸ ਦਰਬਾਰੀ ਫਕੀਰ ਅਜੀਜ਼ੁਦੀਨ ਸਾਡੇ ਕੋਲ ਆਇਆ ਅਤੇ ਉਸਨੇ ਇਹ ਸੂਚਨਾ ਦਿੱਤੀ ਕਿ ਅਗਲੀ ਸਵੇਰ ਮਹਾਰਾਜਾ ਰਣਜੀਤ ਸਿੰਘ ਆਪਣੇ ਦਰਬਾਰ ਵਿੱਚ ਸਾਡੇ ਵਫ਼ਦ ਦਾ ਸਵਾਗਤ ਕਰਨਗੇ। ਫਕੀਰ ਅਜੀਜ਼ੁਦੀਨ ਰਾਜਾ ਧਿਆਨ ਸਿੰਘ ਵਾਂਗ ਬਾਕੀ ਸਿੱਖ ਸਰਦਾਰਾਂ ਨਾਲੋਂ ਮਹਾਰਾਜੇ ਦੇ ਵੱਧ ਨੇੜੇ ਮੰਨਿਆ ਜਾਂਦਾ ਸੀ। ਫਕੀਰ ਅਜੀਜ਼ੁਦੀਨ ਚੰਗੀ ਦਿੱਖ ਵਾਲਾ ਆਦਮੀ ਸੀ ਅਤੇ ਉਸ ਦੀ ਉਮਰ ਤਕਰੀਬਨ 45 ਕੁ ਸਾਲ ਹੋਵੇਗੀ। ਉਹ ਅਸਾਧਾਰਨ ਕਿਸਮ ਦਾ ਬੰਦਾ ਨਜ਼ਰ ਆਉਂਦਾ ਸੀ। ਖੁੱਲ੍ਹ ਕੇ ਮਜ਼ਾਕ ਕਰਦਾ ਸੀ, ਤਿਰਛੀ ਨਜ਼ਰ ਨਾਲ ਵੇਖਦਾ ਸੀ ਅਤੇ ਉਸ ਦਾ ਗੱਲਬਾਤ ਕਰਨ ਦਾ ਸਲੀਕਾ ਇੰਨਾ ਪ੍ਰਭਾਵਸ਼ਾਲੀ ਸੀ ਕਿ ਬੰਦਾ ਉਸ ਨੂੰ ਪਸੰਦ ਕੀਤੇ ਬਗੈਰ ਰਹਿ ਨਹੀਂ ਸਕਦਾ ਸੀ। ਸ਼ਾਮ ਨੂੰ ਹੀ ਅਸੀਂ ਅਗਲੀ ਸਵੇਰ ਦਰਬਾਰ ਵਿੱਚ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਗਵਰਨਰ ਜਨਰਲ ਦੁਆਰਾ ਭੇਜੇ ਗਏ ਤੋਹਫ਼ੇ ਖੋਲ੍ਹ ਕੇ ਚੈੱਕ ਕੀਤੇ ਗਏ ਅਤੇ ਅਸੀਂ ਦਰਬਾਰ ਵਿੱਚ ਹੋਣ ਵਾਲੇ ਸਵਾਲਾਂ ਜਵਾਬਾਂ ਦੀ ਰਿਹਰਸਲ ਕਰ ਲਈ। ਇਹ ਵੀ ਤੈਅ ਕਰ ਲਿਆ ਕਿ ਕੌਣ ਕੀ ਬੋਲੇਗਾ। ਗਵਰਨਰ ਜਨਰਲ ਲਾਰਡ ਆਕਲੈਂਡ ਦੀ ਤਰਫੋਂ ਜੋ ਤੋਹਫ਼ੇ ਭੇਜੇ ਗਏ ਸਨ, ਉਹਨਾਂ ਦੀ ਸੂਚੀ ਇਸ ਪ੍ਰਕਾਰ ਹੈ। ਲਾਰਡ ਆਕਲੈਂਡ ਦੀ ਤਸਵੀਰ, ਜੋ ਹੀਰਿਆਂ ਵਾਲੇ ਫਰੇਮ ਵਿੱਚ ਜੜੀ ਹੋਈ ਸੀ, ਬੇਸ਼ਕੀਮਤੀ ਮੋਤੀਆਂ ਦੀ ਮਾਲਾ, ਪਿਸਤੌਲਾਂ ਦਾ ਇੱਕ ਜੋੜਾ ਜਿਨ੍ਹਾਂ ਦੇ ਮੁੱਠੇ ਉੱਤੇ ਹੀਰੇ ਜੜੇ ਹੋਏ ਸਨ, ਇੱਕ ਵੱਡੀ ਤਲਵਾਰ ਜਿਸ ਦੇ ਫਲ ਉੱਪਰ ਨੱਕਾਸ਼ੀ ਕੀਤੀ ਹੋਈ ਸੀ ਅਤੇ ਇਸ ਦੀ ਮਿਆਨ ਉੱਪਰ ਵੀ ਹੀਰੇ ਜੜੇ ਹੋਏ ਸਨ, ਦੋ ਵਧੀਆ ਨਸਲ ਦੇ ਕੀਮਤੀ ਘੋੜੇ ਜਿਨ੍ਹਾਂ ਦੀ ਕਾਠੀ ਤੋਂ ਲੈ ਕੇ ਰਬਾਬ ਤੱਕ ਸੋਨਾ ਮੜ੍ਹਿਆ ਹੋਇਆ ਸੀ। 29 ਮਈ ਸਵੇਰੇ 7 ਕੁ ਵਜੇ ਰਾਜਾ ਸੁਚੇਤ ਸਿੰਘ ਅਤੇ ਸਰਦਾਰ ਅਜੀਤ ਸਿੰਘ ਸਾਨੂੰ ਮਹਾਰਾਜੇ ਦੇ ਦਰਬਾਰ ਵਿੱਚ ਲਿਜਾਣ ਵਾਸਤੇ ਆ ਗਏ।
ਅਸੀਂ ਬਿਨਾਂ ਦੇਰੀ ਕੀਤਿਆਂ ਆਪੋ ਆਪਣੇ ਹਾਥੀਆਂ ਤੇ ਸਵਾਰ ਹੋ ਗਏ। ਆਪਣੇ ਗਾਰਡਾਂ ਨੂੰ ਨਾਲ ਲਿਆ ਅਤੇ ਬਾਗ ਦੇ ਸੁਨਹਿਰੀ ਗੇਟ ਵੱਲ ਚੱਲ ਪਏ। ਅਸੀਂ ਵੇਖਿਆ ਕਿ ਬਾਗ ਦੇ ਗੇਟ ਦੇ ਸਾਹਮਣੇ ਮਹਾਰਾਜੇ ਦੀ ਬੜੀ ਅਨੁਸ਼ਾਸਿਤ ਪੈਦਲ ਸੈਨਾ ਦੀਆਂ ਦੋ ਬਟਾਲੀਅਨਾਂ ਸਾਨੂੰ ਗਾਰਡ ਆਫ ਆਨਰ ਦੇਣ ਲਈ ਤਿਆਰ ਖਲੋਤੀਆਂ ਸਨ। ਨਾਲ ਤੋਪਖਾਨੇ ਦੀ ਇੱਕ ਟੁਕੜੀ ਵੀ ਸੀ, ਜਿਸ ਨੇ ਹਵਾਈ ਫਾਇਰ ਕਰਕੇ ਸਾਡਾ ਸਵਾਗਤ ਕੀਤਾ। ਅਸੀਂ ਆਪੋ ਆਪਣੇ ਹਾਥੀਆਂ ਤੋਂ ਉਤਰ ਕੇ ਮਹਿਲ ਤੱਕ ਪੈਦਲ ਗਏ। ਰਾਜਾ ਸੁਚੇਤ ਸਿੰਘ ਅਤੇ ਸਰਦਾਰ ਅਜੀਤ ਸਿੰਘ ਸਾਡੀ ਅਗਵਾਈ ਕਰ ਰਹੇ ਸਨ ਅਤੇ ਸਾਡੇ ਦੋਵੇਂ ਪਾਸੇ ਸ਼ਾਨਦਾਰ ਵਰਦੀ ਵਾਲੇ ਘੋੜ ਚੜ੍ਹੇ ਕਤਾਰ ਬਣਾ ਕੇ ਚੱਲ ਰਹੇ ਸਨ। ਮਹਿਲ ਦੇ ਬੂਹੇ ਤੇ ਵਜ਼ੀਰ ਧਿਆਨ ਸਿੰਘ ਸਾਡੇ ਸਵਾਗਤ ਲਈ ਖਲੋਤਾ ਹੋਇਆ ਸੀ। ਉਹ ਸਾਨੂੰ ਮਹਿਲ ਦੇ ਬਰਾਂਡੇ ਵਿੱਚ ਦੀ ਉਸ ਹਾਲ ਕਮਰੇ ਵੱਲ ਲੈ ਗਿਆ, ਜਿੱਥੇ ਮਹਾਰਾਜੇ ਦਾ ਦਰਬਾਰ ਲੱਗਣਾ ਸੀ। ਦਰਬਾਰ ਹਾਲ ਦੇ ਗੇਟ ਤੇ ਮਹਾਰਾਜਾ ਰਣਜੀਤ ਸਿੰਘ ਖੁਦ ਸਾਨੂੰ ਜੀ ਆਇਆਂ ਆਖਣ ਲਈ ਬਿਰਾਜਮਾਨ ਸੀ। ਸਾਡਾ ਸਵਾਗਤ ਕਰਨ ਤੋਂ ਬਾਅਦ ਮਹਾਰਾਜਾ ਖੁਦ ਸਾਡੀ ਅਗਵਾਈ ਕਰਦਾ ਹੋਇਆ ਸਾਨੂੰ ਹਾਲ ਦੇ ਉਸ ਹਿੱਸੇ ਤੱਕ ਲੈ ਗਿਆ, ਜਿੱਥੇ ਸਾਡੇ ਬੈਠਣ ਦਾ ਇੰਤਜ਼ਾਮ ਕੀਤਾ ਹੋਇਆ ਸੀ। ਸਾਨੂੰ ਮਹਾਰਾਜੇ ਦੇ ਸਾਹਮਣੇ ਸੋਨੇ ਨਾਲ ਮੜ੍ਹੀਆਂ ਕੁਰਸੀਆਂ ਤੇ ਬਿਠਾਇਆ ਗਿਆ। ਮਹਾਰਾਜੇ ਦੇ ਸੱਜੇ ਪਾਸੇ ਰਾਜਾ ਸ਼ੇਰ ਸਿੰਘ ਬੈਠਾ ਸੀ ਅਤੇ ਖੱਬੇ ਪਾਸੇ ਵਜ਼ੀਰ ਧਿਆਨ ਸਿੰਘ ਦਾ ਪੁੱਤਰ ਹੀਰਾ ਸਿੰਘ ਬੈਠਾ ਹੋਇਆ ਸੀ। ਬਸ ਕੁਝ ਹੀ ਅਜਿਹੇ ਲੋਕ ਸਨ ਜਿਹੜੇ ਜਨਤਕ ਤੌਰ ਤੇ ਮਹਾਰਾਜੇ ਦੇ ਨਾਲ ਬੈਠਦੇ ਸਨ। ਕਈ ਵਾਰ ਮਹਾਰਾਜੇ ਦੇ ਵਾਰਸ ਖੜਕ ਸਿੰਘ ਨੂੰ ਵੀ ਇਹ ਮੌਕਾ ਮਿਲਦਾ ਸੀ ਅਤੇ ਕਈ ਵਾਰ ਤਿੰਨ ਧਾਰਮਿਕ ਸ਼ਖਸੀਅਤਾਂ ਨੂੰ ਵੀ ਇਹ ਮੌਕਾ ਮਿਲਦਾ ਸੀ, ਜੋ ਮਹਾਰਾਜੇ ਦੀ ਧਾਰਮਿਕ ਮਾਮਲਿਆਂ ਵਿੱਚ ਅਗਵਾਈ ਕਰਦੇ ਸਨ। ਦਰਬਾਰ ਹਾਲ ਦੇ ਫਰਸ਼ ਉੱਪਰ ਕੀਮਤੀ ਕਾਲੀਨ ਵਿਛਿਆ ਹੋਇਆ ਸੀ। ਸੁਨਹਿਰੀ ਥੰਮਲਿਆਂ ਦੇ ਉੱਪਰ ਤਿੰਨ ਥਾਵਾਂ ਤੇ ਸੋਨੇ ਦੀ ਖੂਬਸੂਰਤ ਕਢਾਈ ਵਾਲਾ ਅਤੇ ਹੀਰੇ ਮੋਤੀ ਜੜਿਆ ਹੋਇਆ ਚੰਦੋਆ ਤਾਣਿਆ ਹੋਇਆ ਸੀ। ਮਹਾਰਾਜੇ ਦੇ ਸਿੰਘਾਸਨ ਦਾ ਨਜ਼ਾਰਾ ਬੜਾ ਅਦਭੁਤ ਸੀ। ਸਿੰਘਾਸਨ ਦੇ ਪਿਛਲੇ ਪਾਸੇ ਮਹਾਰਾਜੇ ਦੇ ਖਾਸ-ਖਾਸ ਸਰਦਾਰ ਬੈਠੇ ਸਨ। ਕੰਧਾਰ, ਕਾਬੁਲ ਅਤੇ ਅਫਗਾਨਿਸਤਾਨ ਤੋਂ ਆਏ ਕੁਝ ਮਹਿਮਾਨ ਵੀ ਬੈਠੇ ਹੋਏ ਸਨ, ਜਿਨ੍ਹਾਂ ਨੇ ਹੀਰੇ ਮੋਤੀ ਜੜੇ ਹੋਏ ਰੰਗ ਬਰੰਗੇ ਕੱਪੜੇ ਪਹਿਨੇ ਹੋਏ ਸਨ ਅਤੇ ਉਹਨਾਂ ਦੀ ਰਵਾਇਤ ਅਨੁਸਾਰ ਉਹਨਾਂ ਕੋਲ ਹਥਿਆਰ ਵੀ ਸਨ। ਸੋਨੇ ਦੇ ਸਿੰਘਾਸਨ ਉੱਪਰ ਲੱਤ ਤੇ ਲੱਤ ਰੱਖ ਕੇ ਮਹਾਰਾਜਾ ਬੈਠਾ ਹੋਇਆ ਸੀ। ਉਸ ਨੇ ਸਫੇਦ ਰੰਗ ਦਾ ਲਿਬਾਸ ਪਹਿਨਿਆ ਹੋਇਆ ਸੀ। ਲੱਕ ਤੇ ਹੀਰਿਆਂ ਜੜਿਆ ਕਮਰਕੱਸਾ ਬੰਨ੍ਹਿਆ ਹੋਇਆ ਸੀ। ਬਾਂਹ ਉੱਪਰ ਕੋਹਿਨੂਰ ਹੀਰਾ ਬੰਨ੍ਹਿਆ ਹੋਇਆ ਸੀ। ਇਸ ਪ੍ਰਕਾਰ ਸਿੰਘਾਸਨ ਉੱਪਰ ਪੰਜਾਬ ਦਾ ਸ਼ੇਰ ਮਹਾਰਾਜਾ ਰਣਜੀਤ ਸਿੰਘ ਬੈਠਾ ਹੋਇਆ ਸੀ। ਰਣਜੀਤ ਸਿੰਘ ਦੇ ਸਿੰਘਾਸਨ ਉੱਪਰ ਬਿਰਾਜਮਾਨ ਹੁੰਦਿਆਂ ਹੀ ਉਸ ਦੇ ਪ੍ਰਮੁੱਖ ਸਰਦਾਰ ਉਸ ਦੇ ਸਿੰਘਾਸਨ ਦੇ ਦੁਆਲੇ ਫਰਸ਼ ਉੱਪਰ ਵਿਛੇ ਕਾਲੀਨ ਉੱਪਰ ਬੈਠ ਗਏ। ਸਿਰਫ ਵਜ਼ੀਰ ਧਿਆਨ ਸਿੰਘ ਮਹਾਰਾਜੇ ਦੇ ਸਿੰਘਾਸਨ ਦੇ ਪਿੱਛੇ ਖਲੋਤਾ ਰਿਹਾ। ਮਹਾਰਾਜਾ ਰਣਜੀਤ ਸਿੰਘ ਦੀ ਆਪਣੀ ਦਿੱਖ ਖੂਬਸੂਰਤੀ ਪੱਖੋਂ ਵਧੇਰੇ ਵਧੀਆ ਨਹੀਂ ਆਖੀ ਜਾ ਸਕਦੀ ਸੀ, ਪਰ ਬਹੁਤ ਸੋਹਣੇ-ਸੋਹਣੇ ਸਰਦਾਰਾਂ ਦਰਮਿਆਨ ਘਿਰਿਆ ਹੋਇਆ ਮਹਾਰਾਜਾ ਪੂਰਾ ਜੱਚ ਰਿਹਾ ਸੀ। ਅਜਿਹੇ ਪ੍ਰਭਾਵਸ਼ਾਲੀ ਦਰਬਾਰੀਆਂ ਵਾਲੇ ਦਰਬਾਰ ਦਾ ਮੁਕਾਬਲਾ ਯੂਰਪ ਦੇ ਕਿਸੇ ਵੀ ਵਧੀਆ ਦਰਬਾਰ ਨਾਲ ਕੀਤਾ ਜਾ ਸਕਦਾ ਸੀ। ਰਾਜਾ ਧਿਆਨ ਸਿੰਘ ਬਹੁਤ ਸਲੀਕੇ ਵਾਲਾ ਤੇ ਪ੍ਰਭਾਵਸ਼ਾਲੀ ਸ਼ਖ਼ਸੀਅਤ ਵਾਲਾ ਵਿਅਕਤੀ ਸੀ। ਉਹ ਆਪਣੀ ਚੁਸਤ ਅੱਖਾਂ ਨਾਲ ਚਾਰੇ ਪਾਸੇ ਨਜ਼ਰ ਰੱਖ ਰਿਹਾ ਸੀ। ਉਸਨੇ ਸ਼ਾਨਦਾਰ ਪਗੜੀ ਬੰਨ੍ਹੀ ਹੋਈ ਸੀ ਅਤੇ ਉੱਪਰ ਸੋਨੇ ਦੀ ਪਰਤ ਵਾਲਾ ਕਵਰ ਪਹਿਨਿਆ ਹੋਇਆ ਸੀ। ਇਹ ਕਵਚ ਉਸ ਨੂੰ ਫਰਾਂਸ ਦੇ ਰਾਜੇ ਲੂਈ ਫਿਲਿਪ ਤੋਂ ਤੋਹਫ਼ੇ ਵਿੱਚ ਮਿਲਿਆ ਸੀ। ਰਾਜਾ ਧਿਆਨ ਸਿੰਘ ਸੁੰਦਰਤਾ ਅਤੇ ਸੂਝ ਦਾ ਸੁਮੇਲ ਨਜ਼ਰ ਆ ਰਿਹਾ ਸੀ। ਉਹ ਹਰ ਲਿਹਾਜ਼ ਨਾਲ ਮਹਾਰਾਜੇ ਦਾ ਭਰੋਸੇਯੋਗ ਵਿਅਕਤੀ ਸੀ। ਉਹ ਚੁਸਤ, ਚਲਾਕ ਅਤੇ ਸੂਝਵਾਨ ਸੀ। ਦੂਜੇ ਸਰਦਾਰਾਂ ਉੱਪਰ ਉਸ ਦਾ ਪ੍ਰਭਾਵ ਸਪੱਸ਼ਟ ਦਿਖਾਈ ਦਿੰਦਾ ਸੀ। ਮਹਾਰਾਜੇ ਦੀ ਮੌਤ ਤੋਂ ਬਾਅਦ ਧਿਆਨ ਸਿੰਘ ਉਸ ਦੇ ਤਖ਼ਤ ਨੂੰ ਸੰਭਾਲਣ ਵਿੱਚ ਹਰ ਤਰ੍ਹਾਂ ਨਾਲ ਸਮਰੱਥ ਸੀ। ਬੇਸ਼ੁਮਾਰ ਧਨ ਦੌਲਤ ਦੇ ਨਾਲ-ਨਾਲ ਉਸ ਵਿੱਚ ਸਦਾਚਾਰ ਅਤੇ ਮਰਦਾਨਗੀ ਵੀ ਸੀ। ਉਸ ਨੂੰ ਗੱਲ ਕਰਨ ਦਾ ਬੜਾ ਸਲੀਕਾ ਆਉਂਦਾ ਸੀ। ਉਹ ਯੂਰਪੀਅਨ ਲੋਕਾਂ ਨਾਲ ਵੀ ਬੜੇ ਸੱਭਿਅ ਅਤੇ ਸੰਨਿਮਰ ਢੰਗ ਨਾਲ ਬੋਲਦਾ ਸੀ। ਹਾਲਾਂਕਿ ਉਹ ਦਿਲੋਂ ਅੰਗਰੇਜ਼ਾਂ ਤੋਂ ਭੈਅ ਵੀ ਖਾਂਦਾ ਸੀ, ਨਫ਼ਰਤ ਵੀ ਕਰਦਾ ਸੀ ਅਤੇ ਜਦੋਂ ਵੀ ਮੌਕਾ ਲੱਗੇ ਅੰਗਰੇਜ਼ਾਂ ਖ਼ਿਲਾਫ਼ ਮਹਾਰਾਜੇ ਦੇ ਕੰਨ ਵੀ ਭਰਦਾ ਰਹਿੰਦਾ ਸੀ। ਹੀਰਾ ਸਿੰਘ, ਜਿਹੜਾ ਕਿ ਵਜ਼ੀਰ ਧਿਆਨ ਸਿੰਘ ਦਾ ਪੁੱਤਰ ਸੀ, 18 ਕੁ ਸਾਲ ਦਾ ਬੜਾ ਸੋਹਣਾ ਜਵਾਨ ਸੀ। ਮਹਾਰਾਜਾ ਉਸ ਨੂੰ ਬਹੁਤ ਪਿਆਰ ਕਰਦਾ ਸੀ। ਉਹ ਦੂਜੇ ਸਾਰੇ ਦਰਬਾਰੀਆਂ ਨਾਲੋਂ, ਇੱਥੇ ਤੱਕ ਕਿ ਆਪਣੇ ਪਿਓ ਨਾਲੋਂ ਵੀ ਮਹਾਰਾਜੇ ਦੇ ਵੱਧ ਨੇੜੇ ਸੀ। ਉਸ ਦਾ ਰਣਜੀਤ ਸਿੰਘ ਉੱਪਰ ਪ੍ਰਭਾਵ ਅਸਾਧਾਰਨ ਕਿਸਮ ਦਾ ਸੀ। ਹੀਰਾ ਸਿੰਘ ਬਿਨਾਂ ਆਗਿਆ ਲਏ ਹੀ ਮਹਾਰਾਜੇ ਕੋਲ ਬੋਲ ਸਕਦਾ ਸੀ, ਜਦੋਂ ਕਿ ਉਸ ਦਾ ਪਿਓ ਮਹਾਰਾਜੇ ਦੀ ਕੁਰਸੀ ਦੇ ਪਿੱਛੇ ਹੀ ਖਲੋਤਾ ਰਹਿੰਦਾ ਸੀ। ਵਜ਼ੀਰ ਧਿਆਨ ਸਿੰਘ ਮਹਾਰਾਜੇ ਸਾਹਮਣੇ ਜਦੋਂ ਵੀ ਬੋਲਦਾ ਸੀ, ਦੋਵੇਂ ਹੱਥ ਜੋੜ ਕੇ ਬੋਲਦਾ ਸੀ, ਪਰ ਉਸ ਦਾ ਪੁੱਤਰ ਹੀਰਾ ਸਿੰਘ ਮਹਾਰਾਜੇ ਦੀ ਗੱਲ ਨੂੰ ਟੋਕ ਕੇ ਵੀ ਬੋਲ ਲੈਂਦਾ ਸੀ। ਕਈ ਵਾਰ ਤਲਖ਼ੀ ਨਾਲ ਵੀ ਬੋਲ ਜਾਂਦਾ ਸੀ, ਪਰ ਮਹਾਰਾਜਾ ਗੁੱਸਾ ਨਹੀਂ ਕਰਦਾ ਸੀ। ਸਾਡੀ ਆਮਦ 'ਤੇ ਮਹਾਰਾਜਾ ਖੁਸ਼ ਸੀ। ਅੰਗਰੇਜ਼ੀ ਵਫ਼ਦ ਦਾ ਆਉਣਾ ਦੀਨਾਨਗਰ ਦੇ ਲੋਕਾਂ ਵਿੱਚ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਮਹਾਰਾਜੇ ਦੀ ਖੁਸ਼ੀ ਦਾ ਦੂਜਾ ਕਾਰਨ ਇਹ ਸੀ ਕਿ ਕਸ਼ਮੀਰ ਤੋਂ ਬੜੀ ਭਾਰੀ ਮਾਤਰਾ ਵਿੱਚ ਧਨ ਦੌਲਤ ਅਤੇ ਤੋਹਫ਼ਿਆਂ ਦੇ ਰੂਪ ਵਿੱਚ ਸਾਲਾਨਾ ਨਜ਼ਰਾਨਾ ਪਹੁੰਚ ਗਿਆ ਸੀ। ਮਹਾਰਾਜੇ ਨੂੰ ਵਿਖਾਉਣ ਲਈ ਸਾਰੀਆਂ ਵਸਤਾਂ ਦਰਬਾਰ ਦੇ ਫ਼ਰਸ਼ ਉੱਪਰ ਖਿਲਾਰੀਆਂ ਹੋਈਆਂ ਸਨ। ਇਸ ਸਮਾਨ ਵਿੱਚ ਸ਼ਾਲਾਂ, ਹਥਿਆਰ ਅਤੇ ਹੀਰੇ ਜਵਾਹਰਾਤ ਵਗੈਰਾ ਸਨ। ਇਹਨਾਂ ਤੋਹਫ਼ਿਆਂ ਦੀ ਕੀਮਤ 30,000 ਪਾਉਂਡ ਤੋਂ ਵੀ ਵੱਧ ਹੋਵੇਗੀ। ਹੀਰਾ ਸਿੰਘ ਨੇ ਬਿਨਾਂ ਕਿਸੇ ਝਿਜਕ ਤੋਂ ਮਹਾਰਾਜੇ ਨੂੰ ਕਿਹਾ, "ਮਹਾਰਾਜ, ਜੇ ਤੁਹਾਨੂੰ ਇਹ ਤੋਹਫ਼ੇ ਨਹੀਂ ਚਾਹੀਦੇ ਤਾਂ ਮੈਂ ਲੈ ਲਵਾਂ?" ਮਹਾਰਾਜੇ ਦਾ ਜਵਾਬ ਸੀ, "ਤੂੰ ਲੈ ਲੈ।" ਹੀਰਾ ਸਿੰਘ ਚੁਸਤ ਚਲਾਕ ਤਾਂ ਹੈ ਹੀ ਸੀ, ਉਹ ਪੜ੍ਹਿਆ ਲਿਖਿਆ ਵੀ ਸੀ। ਉਸ ਨੂੰ ਅੰਗਰੇਜ਼ੀ ਬੋਲਣੀ ਅਤੇ ਸਮਝਣੀ ਵੀ ਆਉਂਦੀ ਸੀ। ਉਹ ਹਰ ਰੋਜ਼ ਕੁਝ ਘੰਟੇ ਅੰਗਰੇਜ਼ੀ ਭਾਸ਼ਾ ਦਾ ਅਧਿਐਨ ਕਰਨ ਵਿੱਚ ਬਤੀਤ ਕਰਦਾ ਸੀ। ਜਦੋਂ ਸਾਰੇ ਬੈਠ ਗਏ ਅਤੇ ਅਸੀਂ ਮਹਾਰਾਜੇ ਦੁਆਰਾ ਲਾਰਡ ਆਕਲੈਂਡ ਦੀ ਸਿਹਤ ਆਦਿ ਬਾਰੇ ਪੁੱਛ ਪੁੱਛੇ ਗਏ ਸਵਾਲਾਂ ਦੇ ਜਵਾਬ ਦੇ ਚੁੱਕੇ ਤਾਂ ਅਸੀਂ ਲਾਰਡ ਆਕਲੈਂਡ ਦੁਆਰਾ ਭੇਜੇ ਗਏ ਤੋਹਫ਼ੇ ਪੇਸ਼ ਕੀਤੇ ਅਤੇ ਮਹਾਰਾਜੇ ਨੇ ਬੜਾ ਖੁਸ਼ ਹੋ ਕੇ ਇਹ ਤੋਹਫ਼ੇ ਸਵੀਕਾਰ ਕੀਤੇ। ਦਰਬਾਰ ਦੀ ਮਰਿਆਦਾ ਤੋਂ ਉਲਟ ਮਹਾਰਾਜੇ ਨੇ ਖੁਦ ਇੱਕ ਇੱਕ ਤੋਹਫ਼ੇ ਨੂੰ ਚੈੱਕ ਕੀਤਾ, ਇੱਕ ਇੱਕ ਹੀਰੇ ਨੂੰ ਗਹੁ ਨਾਲ ਵੇਖਿਆ, ਮਾਲਾ ਦੇ ਮੋਤੀਆਂ ਨੂੰ ਗਿਣਿਆ ਅਤੇ ਫਿਰ ਇਹ ਸਾਰੇ ਤੋਹਫ਼ੇ ਖਜ਼ਾਨਚੀ ਦੇ ਹਵਾਲੇ ਕਰ ਦਿੱਤੇ ਗਏ। ਹਾਲੇ ਤੱਕ ਸਿਰਫ਼ ਦਰਬਾਰ ਨਾਲ ਸਾਡੀ ਜਾਣ ਪਹਿਚਾਣ ਹੋਈ ਸੀ ਅਤੇ ਸਵਾਗਤੀ ਰਸਮਾਂ ਵੀ ਨਿਭਾਈਆਂ ਗਈਆਂ ਸਨ। ਜਿਸ ਮੰਤਵ ਨਾਲ ਸਾਡਾ ਵਫ਼ਦ ਆਇਆ ਸੀ, ਉਹ ਮੰਤਵ ਨੂੰ ਤਾਂ ਹਾਲੇ ਤੱਕ ਛੋਹਿਆ ਹੀ ਨਹੀਂ ਗਿਆ ਸੀ। ਸਾਡਾ ਸਾਰਾ ਸਮਾਂ ਤਾਂ ਮਹਾਰਾਜੇ ਦੇ ਰਸਮੀ ਜਿਹੇ ਸਵਾਲਾਂ ਦੇ ਜਵਾਬ ਦੇਣ ਵਿੱਚ ਅਜਾਈਂ ਬੀਤ ਰਿਹਾ ਸੀ। ਮਹਾਰਾਜਾ ਵੀ ਪਤਾ ਨਹੀਂ ਕਿੱਥੋਂ ਅਜੀਬ ਅਜੀਬ ਤਰ੍ਹਾਂ ਦੇ ਸਵਾਲ ਕੱਢੀ ਤੁਰਿਆ ਆਉਂਦਾ ਸੀ। ਉਹਦੇ ਸਵਾਲ ਕੁਝ ਇਸ ਤਰ੍ਹਾਂ ਦੇ ਸਨ: ਤੁਸੀਂ ਸ਼ਰਾਬ ਪੀਂਦੇ ਹੋ? ਕਿੰਨੀ ਕੁ? ਕੀ ਤੁਸੀਂ ਉਸ ਸ਼ਰਾਬ ਦਾ ਸਵਾਦ ਚੱਖਿਆ ਜਿਹੜੀ ਮੈਂ ਤੁਹਾਨੂੰ ਕੱਲ੍ਹ ਭੇਜੀ ਸੀ? ਉਸ ਸ਼ਰਾਬ 'ਚੋਂ ਤੁਸੀਂ ਕਿੰਨੀ ਕੁ ਪੀਤੀ? ਤੁਸੀਂ ਆਪਣੇ ਨਾਲ ਕਿਹੜੀਆਂ ਤੋਪਾਂ ਲਿਆਏ ਹੋ? ਕੀ ਤੁਸੀਂ ਤੋਪਾਂ ਦੇ ਨਾਲ ਗੋਲੇ ਵੀ ਲਿਆਏ ਹੋ? ਕਿੰਨੇ ਲਿਆਏ ਹੋ? ਕੀ ਤੁਹਾਨੂੰ ਘੋੜਸਵਾਰੀ ਪਸੰਦ ਹੈ? ਤੁਹਾਨੂੰ ਕਿਹੜੇ ਮੁਲਕ ਦਾ ਘੋੜਾ ਪਸੰਦ ਹੈ? ਕੀ ਤੁਸੀਂ ਫੌਜ ਵਿੱਚ ਹੋ? ਘੋੜਸਵਾਰ ਸੈਨਾ ਤੇ ਪੈਦਲ ਸੈਨਾ 'ਚੋਂ ਤੁਹਾਨੂੰ ਕਿਹੜੀ ਵਧੀਆ ਲੱਗਦੀ ਹੈ? ਕੀ ਲਾਰਡ ਆਕਲੈਂਡ ਸ਼ਰਾਬ ਪੀਂਦਾ ਹੈ? ਕਿੰਨੇ ਗਲਾਸ ਪੀਂਦਾ ਹੈ? ਕੀ ਲਾਰਡ ਆਕਲੈਂਡ ਸਵੇਰੇ ਸਵੇਰੇ ਵੀ ਸ਼ਰਾਬ ਪੀ ਲੈਂਦਾ ਹੈ? ਕੰਪਨੀ ਦੀ ਫੌਜ ਕਿੰਨੀ ਕੁ ਹੈ? ਕੀ ਤੁਹਾਡੀ ਫੌਜ ਪੂਰੀ ਤਰ੍ਹਾਂ ਅਨੁਸ਼ਾਸਿਤ ਹੈ? ਉਸ ਨੇ ਸਾਡੀ ਮੁਲਾਕਾਤ ਆਪਣੇ ਇੱਕ ਸਰਦਾਰ ਨਾਲ ਕਰਵਾਈ, ਜਿਸ ਦਾ ਨਾਂ ਲਹਿਣਾ ਸਿੰਘ ਸੀ। ਲਹਿਣਾ ਸਿੰਘ ਇੱਕ ਵਧੀਆ ਮਕੈਨਿਕ ਸੀ, ਜੋ ਛਰਿਆਂ ਵਾਲੇ ਕਾਰਤੂਸ ਅਤੇ ਹੱਥ ਗੋਲੇ ਬਣਾਉਣ ਵਿੱਚ ਮਾਹਰ ਸੀ। ਲਹਿਣਾ ਸਿੰਘ ਇਹਨਾਂ ਨੂੰ ਬਣਾਉਣ ਵਿੱਚ ਹੀ ਨਹੀਂ, ਸਗੋਂ ਇਹਨਾਂ ਨੂੰ ਚਲਾਉਣ ਵਿੱਚ ਵੀ ਮਾਹਰ ਸੀ। ਰਣਜੀਤ ਸਿੰਘ ਦੀ ਜੰਗੀ ਸਫਲਤਾ ਵਿੱਚ ਲਹਿਣਾ ਸਿੰਘ ਦਾ ਬਹੁਤ ਵੱਡਾ ਹੱਥ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦੀ 1831 ਵਿੱਚ ਲਾਰਡ ਵਿਲੀਅਮ ਬੈਂਟਿੰਕ ਨਾਲ ਰੋਪੜ ਵਿਖੇ ਮਿਲਣੀ ਹੋਈ ਸੀ, ਉਦੋਂ ਲਹਿਣਾ ਸਿੰਘ ਨੇ ਅਜਿਹੇ ਛਰਿਆਂ ਵਾਲੇ ਕਾਰਤੂਸ ਅਤੇ ਹੱਥ ਗੋਲੇ ਉੱਥੇ ਵੇਖੇ ਸਨ। ਫਿਰ ਲਹਿਣਾ ਸਿੰਘ ਖੁਦ ਇਹਨਾਂ ਨੂੰ ਬਣਾਉਣ ਵਿੱਚ ਮਾਹਰ ਹੋ ਗਿਆ ਸੀ। ਇਹਨਾਂ ਨੂੰ ਬਣਾਉਣ ਲਈ ਟੀਨ ਅਤੇ ਤਾਂਬਾ ਪ੍ਰਯੋਗ ਹੁੰਦਾ ਸੀ ਅਤੇ ਇਹ ਜੰਗ ਵਿੱਚ ਕਰਾਰਾ ਜਵਾਬ ਦੇਣ ਲਈ ਤਸੱਲੀ ਬਖਸ਼ ਹੁੰਦੇ ਸਨ। ਮਹਾਰਾਜੇ ਨੇ ਸਾਨੂੰ ਉਸ ਨਾਲ ਬਾਹਰ ਜਾ ਕੇ ਫੌਜ ਦੀ ਪਰੇਡ ਵੇਖਣ ਦਾ ਸੱਦਾ ਵੀ ਦਿੱਤਾ ਅਤੇ ਸਾਨੂੰ ਕਿਹਾ ਕਿ ਅਸੀਂ ਉਸ ਦੀ ਫੌਜ ਨੂੰ ਵੇਖ ਕੇ ਉਸ ਵਿਚਲੇ ਅਨੁਸ਼ਾਸਨ ਬਾਰੇ ਆਪਣੀ ਰਾਏ ਦੇਈਏ। ਇਸ ਤਰ੍ਹਾਂ ਮਹਾਰਾਜੇ ਨੇ ਇੱਕ ਘੰਟੇ ਤੋਂ ਵੱਧ ਸਮਾਂ ਆਮ ਜਿਹੀਆਂ ਅਤੇ ਅਪ੍ਰਸੰਗਿਕ ਗੱਲਾਂ ਵਿੱਚ ਬਰਬਾਦ ਕਰ ਦਿੱਤਾ। ਫਿਰ ਮਹਾਰਾਜਾ ਉੱਠਿਆ, ਰਸਮ ਅਨੁਸਾਰ ਸਾਡੇ ਉੱਪਰ ਇਤਰ ਛਿੜਕਿਆ, ਸਾਨੂੰ ਗਲਵੱਕੜੀ ਪਾਈ ਅਤੇ ਜਿਸ ਸ਼ਾਨ ਓ ਸ਼ੌਕਤ ਨਾਲ ਸਾਡਾ ਸਵਾਗਤ ਕੀਤਾ ਸੀ, ਉਸੇ ਸ਼ਾਨ ਓ ਸ਼ੌਕਤ ਨਾਲ ਸਾਨੂੰ ਵਿਦਾ ਕਰ ਦਿੱਤਾ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ।
ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਿੰਘ ਨੂੰ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।